ਬੁੱਧਵਾਰ ਦੀ ਰਾਤ ਤੋਂ ਪੈ ਰਹੀ ਬਾਰਿਸ਼ ਕਾਰਨ ਮੌਸਮ ਨੇ ਇੱਕ ਵਾਰ ਫਿਰ ਤੋਂ ਕਰਵਟ ਬਦਲੀ। ਵੀਰਵਾਰ ਸਵੇਰ ਤੋਂ ਬੱਦਲਵਾਹੀ ਬਣੀ ਰਹੀ ਅਤੇ ਪੂਰੇ ਦਿਨ ਹੀ ਰੁਕ-ਰੁਕ ਕੇ ਬਾਰਿਸ਼ ਹੁੰਦੀ ਰਹੀ। ਸ਼ਹਿਰ ਵਾਸੀਆਂ ਨੇ ਸਾਡੀ Fastway ਨਿਊਜ਼ ਟੀਮ ਨਾਲ ਗੱਲ ਕਰਦਿਆਂ ਕਿਹਾ ਕਿ ਰਾਤ ਤੋਂ ਹੋ ਰਹੀ ਬਾਰਿਸ਼ ਕਾਰਨ ਤਾਪਮਾਨ ਵਿੱਚ ਗਿਰਾਵਟ ਆਈ ਹੈ ਅਤੇ ਇੱਕ ਵਾਰ ਫਿਰ ਮੌਸਮ ਠੰਡਾ ਹੋ ਗਿਆ ਹੈ। ਉਹਨਾਂ ਕਿਹਾ ਕਿ ਦੋ ਚਾਰ ਦਿਨ ਪਹਿਲਾਂ ਫਰਵਰੀ ਦੇ ਮਹੀਨੇ ਵਿੱਚ ਹੀ ਦੁਪਹਿਰ ਦੇ ਸਮੇਂ ਲੱਗ ਰਹੀਆਂ ਤੇਜ਼ ਧੁੱਪਾਂ ਕਾਰਨ ਗਰਮੀ ਦੇ ਮੌਸਮ ਦਾ ਅਹਿਸਾਸ ਸ਼ੁਰੂ ਹੋ ਗਿਆ ਸੀ। ਉਹਨਾਂ ਕਿਹਾ ਕਿ ਇਸ ਮਹੀਨੇ ਦੌਰਾਨ ਹੀ ਗਰਮੀ ਦਾ ਸ਼ੁਰੂ ਹੋ ਜਾਣਾ ਕੋਈ ਚੰਗੀ ਗੱਲ ਨਹੀਂ, ਕਿਉਂਕਿ ਇਸ ਵਾਰ ਸਰਦੀ ਦਾ ਮੌਸਮ ਬਹੁਤ ਹੀ ਜਲਦੀ ਨਿਕਲ ਗਿਆ ਅਤੇ ਜ਼ਿਆਦਾ ਸਰਦੀ ਵੀ ਨਹੀਂ ਰਹੀ। ਉਹਨਾਂ ਕਿਹਾ ਕਿ ਇਸ ਬਾਰਿਸ਼ ਹੋਣ ਨਾਲ ਲੋਕਾਂ ਨੂੰ ਬੁਖਾਰ, ਖਾਂਸੀ, ਜ਼ੁਕਾਮ ਨਾਲ ਆ ਰਹੀਆਂ ਮੁਸ਼ਕਿਲਾਂ ਤੋਂ ਕੁਝ ਨਿਜਾਤ ਮਿਲੇਗੀ। ਵੀਰਵਾਰ ਨੂੰ ਹੋ ਰਹੀ ਬਾਰਿਸ਼ ਦੌਰਾਨ ਮੌਸਮ ਠੰਡਾ ਹੋਣ ਕਾਰਨ ਲੋਕ ਚਾਹ ਦੀਆਂ ਚੁਸਕੀਆਂ ਲੈਂਦੇ ਨਜ਼ਰ ਆਏ, ਜਿਨ੍ਹਾਂ ਵਿੱਚ ਕੁਝ ਵਿਦੇਸ਼ੀ ਸੈਲਾਨੀ ਵੀ ਸਨ ਅਤੇ ਉਹਨਾਂ ਕਿਹਾ ਕਿ ਉਹ ਯੂਕੇ ਤੋਂ ਅੰਮ੍ਰਿਤਸਰ ਘੁੰਮਣ ਆਏ ਹਨ, ਪਰ ਕੱਲ੍ਹ ਤੱਕ ਇੱਥੋਂ ਦਾ ਮੌਸਮ ਥੋੜਾ ਗਰਮ ਸੀ, ਪਰ ਅੱਜ ਬਾਰਿਸ਼ ਹੋਣ ਕਾਰਨ ਮੌਸਮ ਸੁਹਾਵਣਾ ਹੋ ਗਿਆ ਹੈ। ਇਸ ਮੌਕੇ ਉਹਨਾਂ ਅੰਮ੍ਰਿਤਸਰ ਸ਼ਹਿਰ ਅਤੇ ਇੱਥੋਂ ਦੇ ਖਾਣ-ਪਾਨ, ਖਾਸ ਕਰਕੇ ਪੰਜਾਬੀ ਖਾਣੇ ਦੀ ਤਾਰੀਫ ਕੀਤੀ। ਇਸ ਮੌਸਮ ਦੇ ਬਦਲਾਵ ਨਾਲ ਲੋਕ ਖੁਸ਼ ਵੀ ਹਨ, ਕਿਉਂਕਿ ਗਰਮੀ ਦੇ ਮੌਸਮ ਨਾਲੋਂ ਲੋਕ ਸਰਦੀ ਦੇ ਮੌਸਮ ਨੂੰ ਜ਼ਿਆਦਾ ਪਸੰਦ ਕਰਦੇ ਹਨ।
ਮੌਸਮ ਬਾਰੇ ਤਾਂ ਭਾਈ ਜੀ ਕੋਈ ਕਹਿਣ ਜੋਗਾ ਜੀ ਇਸ ਵੇਲੇ ਸਮਾਂ ਤੇ। ਦੇਖੋ ਜੀ, ਜਿਸ ਤਰ੍ਹਾਂ ਤੁਸੀਂ ਕੱਲ੍ਹ ਦੇਖ ਰਹੇ ਸੀਗੇ ਮੌਸਮ, ਤੇ ਮੌਸਮ ਤੇ ਗਰਮੀ ਸੀਗੀ ਇੰਨੀ ਗਰਮੀ, ਕੱਪੜੇ ਜੈਕਟਾਂ ਤੱਕ ਸਾਰੀਆਂ ਲੱਥ ਗਈਆਂ ਸੀਗੀਆਂ। ਔਰ ਕੋਈ ਕਹਿ ਨਹੀਂ ਸਕਦਾ ਵੀ ਇਹ ਜਨਵਰੀ ਜਾਂ ਫਰਵਰੀ ਦੇ ਮਹੀਨੇ ਜਿਹੜਾ ਇੰਨਾ ਮੌਸਮ ਚੇਂਜ ਹੋ ਗਿਆ, ਨਹੀਂ ਸੀ ਹੋ ਸਕਦਾ। ਲੇਕਿਨ ਐਸੇ ਕੋਈ ਕੁਦਰਤੀ ਦੇਖੋ ਖੇਡ ਦੇਖੋ ਕਿਹੜੀ ਜ਼ਬਰਦਸਤ ਆ ਵੀ ਅੱਜ ਜਿਹੜਾ ਬਾਰਿਸ਼ ਹੋ ਗਈ ਆ, ਬੱਦਲ ਹੋ ਗਿਆ, ਇੰਨੀਆਂ ਹਵਾਵਾਂ ਠੰਡੀਆਂ ਚੱਲ ਰਹੀਆਂ ਨੇ, ਦੁਬਾਰਾ ਜੈਕਟਾਂ ਬਾਹਰ ਆ ਗਈਆਂ। ਤੇ ਕੋਈ ਕਹਿ ਨਹੀਂ ਸਕਦਾ ਵੀ ਕਿ ਕੱਲ੍ਹ ਇੰਨੀ ਗਰਮੀ ਪੈ ਰਹੀ ਸੀ ਵੀ ਗਾਂਹ ਅੱਜ ਦਾ ਦਿਨ ਇੰਨੀ ਠੰਡ ਹੋ ਸਕਦੀ ਹੈ। ਅੱਜ ਤਾਂ ਮੌਸਮ ਦੇਖ ਕੇ ਲੱਗਦਾ ਵੀ ਠੰਡ ਫੇਰ ਦੁਬਾਰਾ ਮਾਰਚ ਤੱਕ ਚੱਲ ਸਕਦੀ ਹੈ ਜੀ। ਜਿਹੜੀ ਇਹ ਮਾਰਚ ਤੱਕ, ਮਾਰਚ ਦਾ ਮਹੀਨਾ ਪੂਰਾ ਲਾਸਟ ਤੱਕ ਚੱਲਦਾ ਔਰ ਪਹਿਲੀ ਅਪ੍ਰੈਲ ਤੋਂ ਬਾਅਦ ਜਾ ਕੇ ਕਿਤੇ ਪੱਖਿਆਂ ਦਾ ਮਤਲਬ ਮੌਸਮ ਆਉਂਦਾ। ਹੁਣ ਤੁਸੀਂ ਮੌਸਮ ਦੇਖ ਸਕਦੇ ਹੋ, ਚਾਰੋਂ ਪਾਸੇ ਵੀ ਜੈਕਟਾਂ ਨੇ, ਬਾਰਿਸ਼ ਆ, ਠੰਡੀ ਹਵਾਵਾਂ ਚੱਲਣ ਡੀਆਂ ਨੇ, ਲੋਕੀ ਫੇਰ ਠੰਡ ਵਾਲੇ ਪਾਸੇ ਤੁਰ ਪਏ ਨੇ ਵੀ ਵਾਕਈ ਠੰਡ ਪੈ ਸਕਦੀ ਹੈ।
मौसम थोड़ा ठंडा पड़ गया है। आज तो ठंड हो गई है, कल तो गर्मी थी जो ना मौसम धूप भी निकला था। हाँ, गर्मी इतनी जल्दी आना नहीं चाहिए, बदलाव होना चाहिए सर जो ना है।
I'm from the U K, um, visiting from London. Uh, we've been in India for eight weeks. We've come to Amritsar from Goa, and the weather is a little bit different. Reminds us a little bit more of the U K, raining and cold, but I'm sure the sun will come out again tomorrow. Oh, absolutely enjoying the tea here. This is definitely the best tea shop in Amritsar. We love Amritsar. Yeah, the Golden Temple is fantastic. We've really enjoyed that. And yesterday we went to the Wagah border, and that was amazing too. So we're going to enjoy the next few days exploring Amritsar, and we're always gonna come back here for some chai. Yeah, today's a rainy day, um, but never mind. Tomorrow the sun will come out like it always does in India. Absolutely love India. It's our third time here, um, and first time in the Punjab, um, but we are really enjoying it.
ਬਦਲਾਵ ਇਹ ਕਹਿ ਰਹੇ ਹਾਂ ਕਿ ਜਿਹੜਾ ਮੌਸਮ ਦਾ ਇੱਕ ਮਿੰਟ ਦਾ ਨਹੀਂ ਪਤਾ ਲੱਗਦਾ ਕੀ ਮੌਸਮ ਹੋਣਾ, ਕੀ ਨਹੀਂ ਹੋਣਾ। ਲੋਕਾਂ ਦੇ ਕਹਿੰਦੇ ਸੀ ਮੀਂਹ ਪਏਗਾ ਤੇ ਅੱਧੀਆਂ ਬਿਮਾਰੀਆਂ ਦੂਰ ਹੋ ਜਾਣਗੀਆਂ, ਪਰ ਹੁਣ ਮੌਸਮ ਕਿਸੇ ਵੇਲੇ ਐਸਾ ਭੈੜਾ ਹੋ ਜਾਂਦਾ ਕਿ ਉਲਟਾ ਬ- ਬੱਚੇ ਬਿਮਾਰ ਹੋ ਜਾਂਦੇ ਨੇ ਉਲਟਾ। ਮੈਂ ਹੋਰ ਵਿੱਕੀ ਹੋਟਲ ਦਾ ਮਾਲਕ ਹਾਂ ਅਤੇ ਇੱਥੇ ਆਣ ਕੇ ਜੀ ਦੇਖਿਆ ਆਣ ਕੇ ਅੱਜ ਤੇ ਦੁਕਾਨ ਹੀ ਲੋਕੀ ਦੁਕਾਨ ਵੀ ਨਹੀਂ ਖੋਲ੍ਹ ਸਕੇ। ਬਾਰਿਸ਼ ਮੀਂਹ ਕਰਕੇ ਲੋਕੀ ਆਣ ਕੇ ਦੁਕਾਨਾਂ ਖੋਲ੍ਹਣਾ ਚਾਹੁੰਦੇ, ਦੁਕਾਨਾਂ ਵੀ ਨਹੀਂ ਖੋਲ੍ਹ ਸਕੇ। ਅਤੇ ਇਸ ਕਰਕੇ ਇਹ ਕਹਿੰਦੇ ਕਿ ਮੌਸਮ ਦਾ ਪਤਾ ਨਹੀਂ ਕੀ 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 ਟਾਈਮ 'ਤੇ ਕੀ ਬਣ ਜਾਣਾ ਵਾ। ਅੱਛੀ ਗੱਲ ਵੈਸੇ ਬਦਲਾਅ ਹੋ ਗਿਆ, ਪਹਿਲੇ ਇੰਨੀ ਗਰਮੀ ਸੀ ਅਤੇ ਅਸੀਂ ਸੋਚਿਆ ਕਿ ਹੁਣ ਮੌਸਮ ਖਤਮ ਹੋ ਗਿਆ। ਫਰਵਰੀ ਮਹੀਨੇ ਹਾਲ ਇਹ ਹੋ ਗਿਆ ਸੀ ਕਿ ਬ ਅਸੀਂ ਕਹਿ ਰਹੇ ਕਿ ਇੱਕਦਮ ਗਰਮੀ ਪੈ ਗਈ ਅਤੇ ਦੁਬਾਰਾ ਤੋਂ ਨਵੇਂ ਸਿਰੋਂ ਠੰਡ ਨਹੀਂ ਆਏਗੀ, ਪਰ ਇਹ ਕਿ ਇੱਕਦਮ ਬਦਲਾਅ ਹੋ ਗਏ, ਇੰਨਾ ਅੱਛਾ ਮੌਸਮ, ਇੰਨਾ ਅੱਛਾ ਮੌਸਮ ਹੋ ਗਿਆ, ਬਹੁਤ ਚੰਗੀ ਗੱਲ ਹੈ। ਕਈ ਬਿਮਾਰੀਆਂ ਦੂਰ ਹੋਣਗੀਆਂ, ਕਈ ਕੋਈ ਠੀਕ ਹੋਣਗੀਆਂ।
ਬੁੱਧਵਾਰ ਰਾਤ ਤੋਂ ਪੈ ਰਹੀ ਬਾਰਿਸ਼ ਨੇ ਜਿੱਥੇ ਮੌਸਮ ਦਾ ਮਿਜ਼ਾਜ ਬਦਲ ਕੇ ਰੱਖ ਦਿੱਤਾ, ਉੱਥੇ ਹੀ ਸ਼ਹਿਰ ਵਾਸੀਆਂ ਨੇ ਸਾਡੀ Fastway ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਕਿਹਾ ਕਿ ਪਿਛਲੇ ਕੁਝ ਦਿਨਾਂ ਤੋਂ ਫਰਵਰੀ ਦੇ ਮਹੀਨੇ ਵਿੱਚ ਹੀ ਗਰਮੀ ਦਾ ਅਹਿਸਾਸ ਹੋਣ ਲੱਗ ਪਿਆ ਸੀ, ਕਿਉਂਕਿ ਤੇਜ਼ ਧੁੱਪ ਲੱਗਣ ਕਾਰਨ ਮੌਸਮ ਵਿੱਚ ਬਦਲਾਅ ਆ ਗਿਆ ਸੀ ਅਤੇ ਤਾਪਮਾਨ ਵੀ ਵੱਧ ਗਿਆ ਸੀ। ਲੇਕਿਨ ਰਾਤ ਤੋਂ ਹੋ ਰਹੀ ਬਾਰਿਸ਼ ਕਾਰਨ ਤਾਪਮਾਨ ਵਿੱਚ ਗਿਰਾਵਟ ਆਈ ਹੈ ਔਰ ਮੌਸਮ ਫਿਰ ਤੋਂ ਠੰਡਾ ਹੋ ਗਿਆ ਹੈ। Fastway ਨਿਊਜ਼ ਲਈ ਅੰਮ੍ਰਿਤਸਰ ਤੋਂ ਅਜੇ ਕੁਮਾਰ ਦੀ ਰਿਪੋਰਟ।